ਵਿਆਹ ਵਿੱਚ ਪਿਆ ਲੈੱਗ ਪੀਸ ਪਿੱਛੇ ਰੌਲਾ, ਬਰਾਤੀਆਂ ਨੇ ਇੱਕ ਦੂਜੇ ਤੇ ਚਲਾਈਆਂ ਕੁਰਸੀਆਂ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਤੁਸੀਂ ਵਿਆਹਾਂ ਵਿੱਚ ਨੱਚਦੇ ਨੌਜਵਾਨਾਂ ਨੂੰ ਤਾਂ ਬਹੁਤ ਦੇਖਿਆ ਹੋਵੇਗਾ, ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਿੱਚ ਇੱਕ ਦੂਜੇ ਤੇ ਕੁਰਸੀਆਂ ਚੱਲ ਰਹੀਆਂ ਨੇ। ਦਰਅਸਲ ਇਸ ਵਿਆਹ ਵਿੱਚ ਇੱਕ ਟੇਬਲ ਤੇ ਕੁਝ ਵਿਅਕਤੀ ਬੈਠੇ ਸੀ ਅਤੇ ਸ਼ਰਾਬ ਪੀ ਰਹੇ ਸੀ ਅਤੇ ਇਹ ਵਿਅਕਤੀ ਸ਼ਰਾਬ ਪੀਂਦੇ ਪੀਂਦੇ ਇੱਕ ਲੈੱਗ ਪੀਸ ਨੂੰ ਲੈ ਕੇ ਆਪਸ ਵਿੱਚ ਜਿੱਦ ਬਹਿਸ ਕਰਨ ਲੱਗੇ। ਦੇਖਦੇ ਹੀ ਦੇਖਦੇ ਸਾਰੇ ਵਿਆਹ ਵਿੱਚ ਪੈ ਗਿਆ ਗਾਹ, ਬਰਾਤੀਆਂ ਨੇ ਇੱਕ ਦੂਜੇ ਤੇ ਚਲਾ ਦਿੱਤੀਆਂ ਕੁਰਸੀਆਂ। ਕਾਫੀ ਦੇਰ ਬਾਅਦ ਮਾਹੌਲ ਸ਼ਾਂਤ ਹੋਣ ਤੋਂ ਬਾਅਦ ਜਦੋਂ ਕੁੜੀ ਵਾਲਿਆਂ ਨੇ ਪਤਾ ਕਰਿਆ ਕਿ ਲੜਾਈ ਕਿਸ ਗੱਲੋਂ ਹੋਈ ਸੀ, ਤਾਂ ਜਾ ਕੇ ਪਤਾ ਲੱਗਿਆ ਕਿ ਇੱਕ ਲੈੱਗ ਪੀਸ ਖਾਣ ਨੂੰ ਲੈ ਕੇ ਇਹ ਆਪਸ ਵਿੱਚ ਹੀ ਲੜ ਪਏ। ਸੋ ਹੁਣ ਤੱਕ ਵਿਆਹਾਂ ਵਿੱਚ ਜ਼ਿਆਦਾਤਰ ਲੜਾਈਆਂ ਗੀਤ ਲਵਾਉਣ ਨੂੰ ਲੈ ਕੇ ਹੁੰਦੀਆਂ ਸੀ, ਪਰ ਹੁਣ ਇੱਕ ਲੈੱਗ ਪੀਸ ਨੇ ਪਵਾਤਾ ਸਾਰੇ ਹੀ ਵਿਆਹ ਵਿੱਚ ਖਲਾਰਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।